Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਲੁਧਿਆਣੇ ਦੀ ਖਬਰਸਾਰ ਦਿਓ, ਵੋਟਾਂ ਪੈ ਗਈਆਂ ਜੀ, ਕਿੰਨੀਆਂ ਕੁ ਵੋਟਾਂ ਪਈਆਂ ਨੇ?
ਦੇਖੋ ਜੀ, ਜਿੰਨੀ ਕੁ ਤਾਂ ਮੇਰੇ ਕੋਲੇ ਜਾਣਕਾਰੀ ਪਹੁੰਚੀ ਆ, ਵੋਟ ਪਰਸੈਂਟੇਜ ਬਹੁਤੀ ਨਹੀਂ ਆ। ਵੋਟ ਪਰਸੈਂਟੇਜ ਮੇਰੇ ਹਿਸਾਬ ਦੇ ਮੁਤਾਬਕ ਤਾਂ ਬਵੰਜਾ ਸਾਢੇ ਬਵੰਜਾ ਪਰਸੈਂਟ ਹੀ ਆ, ਕਿਉਂਕਿ ਪੰਜ ਵਜੇ ਤੱਕ ਤਾਂ ਪਤਾ ਲੱਗਾ ਸੀ ਵੀ ਉਣੰਜਾ ਪੁਆਇੰਟ ਸੱਤ ਫੀਸਦੀ ਵੋਟਾਂ ਪਈਆਂ। ਤੇ ਜੇ ਮੰਨ ਲਓ ਉਸ ਤੋਂ ਬਾਅਦ ਮੈਨੂੰ ਹੁਣ ਤੱਕ ਹੁਣ ਤੱਕ ਮੇਰੇ ਕੋਲੇ ਛੇ ਵਜੇ ਤੱਕ ਦਾ ਵੇਰਵਾ ਆਇਆ ਵੀ ਜੇ ਛੇ ਵਜੇ ਤੱਕ ਵੀ ਲੋਕ ਲਾਈਨ 'ਚ ਲੱਗੇ ਸੀ ਤਾਂ ਉਸ ਤੋਂ ਬਾਅਦ ਸ਼ਾਇਦ ਇੱਕ ਦੋ ਪਰਸੈਂਟ ਹੋਰ ਵੱਧ ਗਈ ਹੋਵੇ। ਮੇਰਾ ਖਿਆਲ ਆ ਵੀ ਬਵੰਜਾ ਤਰਵੰਜਾ ਪਰਸੈਂਟ ਤੋਂ ਵੋਟਾਂ ਵੱਧ ਨਹੀਂ ਪਈਆਂ। ਪਰ ਗੱਲ ਇਹ ਜੀ ਕਿ ਅੱਜ ਪੂਰਾ ਦਿਨ ਲੋਕਾਂ ਦੇ ਨਾਲੋਂ ਵੱਧ ਗਰਮਾ ਗਰਮੀ ਜਿਹੜੀ ਉਹ ਉਮੀਦਵਾਰਾਂ ਦੇ ਵਿੱਚ ਰਹੀ ਆ, ਕਿਉਂਕਿ ਅੱਜ ਲੋਕ ਆ ਜਿਹੜੇ ਉਹ ਵੋਟਾਂ ਪਾਉਣ ਵਾਸਤੇ ਘਰ ਦੇ ਵਿੱਚੋਂ ਬਹੁਤੇ ਨਿਕਲੇ ਨਹੀਂ। ਤੁਸੀਂ ਦੇਖੋ ਵੀ ਜੇਕਰ ਟੋਟਲ ਵੋਟਾਂ ਦਾ ਪੰਜਾਹ ਪਰਸੈਂਟ ਹੀ ਪਵੇ ਜਾਂ ਬਵੰਜਾ ਤਰਵੰਜਾ ਪਰਸੈਂਟ ਹੀ ਪਵੇ ਤਾਂ ਇਹਨੂੰ ਅਸੀਂ ਬਹੁਤੀ ਵੋਟ ਪਰਸੈਂਟੇਜ ਨਹੀਂ ਕਹਿ ਸਕਦੇ। ਪਰ ਹਾਂ, ਅੱਜ ਛੇ ਵਜੇ ਤੱਕ ਵੋਟਾਂ ਪਈਆਂ, ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋਇਆ ਸੀ। ਚੌਦਾਂ ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਕੈਦ ਹੋ ਗਈ ਆ। ਤੇਈ ਤਰੀਕ ਨੂੰ ਹੁਣ ਨਤੀਜੇ ਆਉਣੇ ਆ ਜੀ।
ਸੋ ਐਗਜ਼ਿਟ ਪੋਲਸ ਕੀ ਕਹਿੰਦੀਆਂ ਨੇ?
ਦੇਖੋ, ਐਗਜ਼ਿਟ ਪੋਲ ਦੇ ਸੱਤਰ ਫੀਸਦੀ ਨਤੀਜੇ ਤਾਂ ਇਹ ਗੱਲ ਕਹਿੰਦੇ ਵੀ ਭਾਈ ਆਮ ਆਦਮੀ ਪਾਰਟੀ ਦੀ ਸੰਭਾਵਨਾ, ਤੇ ਤੀਹ ਪਰਸੈਂਟ ਕਹਿੰਦੇ ਵੀ ਆਸ਼ੂ। ਦੇਖੋ, ਜਿਹੜੀ ਤਾਂ ਹੁਣ ਤੱਕ ਦੀ ਧਾਰਨਾ ਬਣੀ ਹੋਈ ਆ, ਰਾਏ ਆ ਨਾ, ਜਿਹੜੀ ਰਾਏ ਆ ਇਹ ਆ ਵੀ ਸੱਤਾਧਾਰੀ ਧਿਰ ਦੇ ਕੋਲੇ ਮੌਕਾ ਹੁੰਦਾ, ਸੱਤਾਧਾਰੀ ਧਿਰ ਦੇ ਕੋਲੇ ਹਰ ਤਰੀਕਾ ਹੁੰਦਾ, ਸੱਤਾਧਾਰੀ ਧਿਰ ਦੇ ਵੱਲ ਲੋਕ ਉਲਾਰ ਵੀ ਹੋ ਜਾਂਦੇ ਆ, ਉਹ ਕਈ ਆਪਣੇ ਤਰੀਕੇ ਵੀ ਵਰਤ ਲੈਂਦੀ ਆ। ਸੋ ਲੋਕਾਂ ਦਾ ਸੱਤਰ ਫੀਸਦੀ ਹਿੱਸਾ ਇਹ ਗੱਲ ਕਹਿੰਦਾ ਵੀ ਸੰਜੀਵ ਅਰੋੜਾ ਨੂੰ ਮੌਕਾ ਮਿਲਣਾ, ਤੇ ਤੀਹ ਪਰਸੈਂਟ ਲੋਕ ਆ ਜਿਹੜੇ ਕਿ ਆਸ਼ੂ ਦੇ ਪੱਖ ਦੇ ਵਿੱਚ ਵੀ ਭੁਗਤਦੇ ਆ, ਉਹ ਐਗਜ਼ਿਟ ਪੋਲ ਦੇ ਨਤੀਜੇ ਵੀ ਇਹੀ ਗੱਲ ਕਹਿੰਦੇ।
ਅੱਛਾ, ਸੁਪਰੀਮ ਕੋਰਟ ਦੇ ਜੱਜ ਵਰਮਾ ਨੂੰ ਕਿਉਂ ਕੱਢਣ ਲੱਗੇ ਆ?
ਦੇਖੋ ਜੀ, ਆਪਾਂ ਨਾ ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ, ਜਦੋਂ red fm ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਸੀ ਕਿ ਇੱਕ ਜੱਜ ਦੇ ਘਰ ਦੇ ਵਿੱਚ ਅੱਗ ਲੱਗ ਗਈ, ਫਾਇਰ ਬ੍ਰਿਗੇਡ ਦੇ ਕਰਮਚਾਰੀ ਆਏ, ਜਦੋਂ ਕਮਰੇ ਦੇ ਵਿੱਚ ਗਏ ਤੇ ਉੱਥੇ ਨੋਟਾਂ ਦੀਆਂ ਬੋਰੀਆਂ ਮਿਲੀਆਂ, ਅੱਧ ਸੜੇ ਨੋਟਾਂ ਦੀਆਂ ਬੋਰੀਆਂ।
ਹੂੰ
ਜਦੋਂ ਰੌਲਾ ਪੈ ਗਿਆ, ਵੀਡੀਓ ਵਾਇਰਲ ਹੋ ਗਈ ਤੇ ਜੱਜ ਮੁੱਕਰ ਗਿਆ। ਯਸ਼ਵੰਤ ਵਰਮਾ ਜੱਜ ਦਾ ਨਾਂ। ਜੱਜ ਨੇ ਗੱਲ ਕਹੀ ਕਿ ਜਿਹੜਾ ਸਾਡੇ ਘਰ ਦੇ ਵਿੱਚ ਕਮਰਾ ਨਾ, ਇਹ ਬਾਰ-ਬਾਰ ਜੇ ਹੈਗਾ, ਇਸ ਕਰਕੇ ਇਸ ਕਮਰੇ ਦੇ ਵਿੱਚ ਸਾਡਾ ਤਾਂ ਬਹਿਣ ਉੱਠਣ ਹੈ ਨਹੀਂਗਾ, ਤੇ ਇਹ ਕਮਰੇ ਦੇ ਵਿੱਚ ਪਤਾ ਨਹੀਂ ਕੌਣ ਰੱਖ ਗਿਆ। ਆਪਾਂ ਉਸ ਦਿਨ ਇਹ ਟਿੱਪਣੀ ਕੀਤੀ ਸੀ ਵੀ ਸਾਡੇ ਘਰਾਂ ਦੇ ਵਿੱਚ ਤਾਂ ਕੋਈ ਵੀਹ ਰੁਪਏ ਨਹੀਂ ਰੱਖ ਕੇ ਜਾਂਦਾ, ਇਹਨਾਂ ਦੇ ਘਰ ਦੇ ਵਿੱਚ ਬੋਰੀਆਂ ਨੋਟਾਂ ਦੀਆਂ ਰੱਖ ਗਿਆ, ਵੀ ਭਾਈ ਇਹ ਕੀ ਚੱਕਰ ਆ। ਪਰ ਇਸ ਮਾਮਲੇ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ, ਜੱਜਾਂ ਦਾ ਤਿੰਨ ਮੈਂਬਰੀ ਪੈਨਲ। ਉਹਨੇ ਹੁਣ ਆਪਣੀ ਪੂਰੀ ਰਿਪੋਰਟ ਆ ਜਿਹੜੀ ਸੁਪਰੀਮ ਕੋਰਟ ਨੂੰ ਸੌਂਪ ਦਿੱਤੀ ਆ, ਚੀਫ ਜਸਟਿਸ ਨੂੰ। ਉਹਦੇ ਵਿੱਚ ਇਹ ਗੱਲ ਕਹੀ ਆ ਵੀ ਅਸੀਂ ਪੰਜਾਹ ਦੇ ਕਰੀਬ ਲੋਕਾਂ ਦੇ ਕੋਲੋਂ ਪੁੱਛ ਪੜਤਾਲ ਕੀਤੀ ਆ, ਅਸੀਂ ਜਾ ਕੇ ਵਾਰ-ਵਾਰ ਇੱਥੇ ਸਾਰਾ ਮਾਹੌਲ ਵੇਖਿਆ, ਇਹ ਜੱਜ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਸੀ, ਇਹ ਉਹਨਾਂ ਦੇ ਵਰਤੋਂ ਯੋਗ ਕਮਰਾ ਵੀ ਹੈਗਾ ਤੇ ਜੱਜ ਦਾ ਹੀ ਕਸੂਰ ਹੈਗਾ ਇਸ ਮਾਮਲੇ ਦੇ ਵਿੱਚ, ਯਸ਼ਵੰਤ ਵਰਮਾ ਦੀ ਛੁੱਟੀ ਕੀਤੀ ਜਾਵੇ।
ਹੁਣ ਚੱਕਰ ਇਹ ਹੁੰਦਾ ਵੀ ਜੇ ਤਾਂ ਜੱਜ ਕਹਿ ਦੇਵੇ ਜੀ ਕਿ ਮੈਂ ਨੈਤਿਕ ਆਧਾਰ ਦੇ ਉੱਤੇ ਅਸਤੀਫਾ ਦਿੰਦਾ, ਗੱਲ ਵੱਖਰੀ ਆ। ਜੇ ਜੱਜ ਅੜ ਜੇ ਕਿ ਮੈਂ ਤਾਂ ਅਸਤੀਫਾ ਦੇਣਾ ਹੀ ਨਹੀਂ, ਫਿਰ ਇਹਦੀ ਇੱਕ ਪ੍ਰਕਿਰਿਆ ਹੁੰਦੀ ਆ। ਹੁਣ ਚੀਫ ਜਸਟਿਸ ਨੇ ਲਿਖੀ ਹੈ ਚਿੱਠੀ ਰਾਸ਼ਟਰਪਤੀ ਨੂੰ ਤੇ ਇਸ ਤੋਂ ਬਾਅਦ ਜੱਜ ਨੂੰ ਲਾਹੁਣ ਦਾ ਕੰਮ ਸ਼ੁਰੂ ਹੋਊਗਾ ਜੀ।
ਹੂੰ ਅੱਛਾ, ਏਅਰ ਇੰਡੀਆ ਦੇ ਜਿਹੜੇ ਨੁਕਸਦਾਰ ਬੋਇੰਗ ਜਹਾਜ਼ ਨੇ, ਉਹਨਾਂ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਇੰਗਲੈਂਡ ਵਾਲੀਆਂ ਫਲਾਈਟਾਂ ਕਿੰਨੀਆਂ ਬੰਦ ਕਰ ਦਿੱਤੀਆਂ ਗਈਆਂ?
ਦੇਖੋ ਜੀ, ਇਹ ਨਾ ਇੱਕ ਜੁਲਾਈ ਤੋਂ ਫੈਸਲਾ ਹੋਊਗਾ ਜੀ, ਪਰ ਇੰਨਾ ਕੁ ਮੈਨੂੰ ਪਤਾ ਲੱਗਾ ਵੀ ਪੰਦਰਾਂ ਤੋਂ ਲੈ ਕੇ ਵੀਹ ਪਰਸੈਂਟ ਆਪਣੀਆਂ ਫਲਾਈਟਾਂ ਦੇ ਵਿੱਚ ਵਕਤੀ ਤੌਰ ਦੇ ਉੱਤੇ ਏਅਰ ਇੰਡੀਆ ਦੇ ਵੱਲੋਂ ਕਟੌਤੀ ਕੀਤੀ ਜਾ ਰਹੀ ਹੈ। ਜਿਹੜੇ ਇੱਥੋਂ ਅੰਮ੍ਰਿਤਸਰ ਤੋਂ ਵੀ ਜਹਾਜ਼ ਜਾਂਦੇ ਇੰਗਲੈਂਡ ਨੂੰ, ਉਹਦੇ ਵਿੱਚ ਵੀ ਜੇ ਹਫ਼ਤੇ ਦੇ ਵਿੱਚ ਚਾਰ ਉਡਾਣਾਂ ਜਾਂਦੀਆਂ, ਇਹ ਤਿੰਨ ਰਹਿ ਜਾਣੀਆਂ। ਹੋਰ ਵੀ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਹੋਰ ਵੱਖ-ਵੱਖ ਥਾਵਾਂ ਤੇ ਜਾਣ ਵਾਲੀਆਂ ਜਿਹੜੀਆਂ ਉਡਾਣਾਂ, ਉਹਨਾਂ ਦੇ ਵਿੱਚ ਵੀ ਕਟੌਤੀ ਹੋਣੀ ਆ। ਉਹਦੇ ਪਿੱਛੇ ਇੱਕ ਤਾਂ ਕਹਿੰਦੇ ਵੀ ਖਰਚੇ ਪੱਠੇ ਦਾ ਕਾਰਨ ਵੀ ਹੈ, ਇੱਕ ਮੇਨਟੇਨੈਂਸ ਦਾ ਕਾਰਨ ਵੀ ਹੈ। ਅਸਲ ਦੇ ਵਿੱਚ ਜਿਹੜਾ ਬਾਰਾਂ ਤਰੀਕ ਨੂੰ ਹਾਦਸਾ ਵਾਪਰਿਆ ਜਿਹੜਾ ਏਅਰ ਇੰਡੀਆ ਦੇ ਜਹਾਜ਼ ਦੇ ਨਾਲ, ਉਸ ਤੋਂ ਬਾਅਦ ਏਅਰ ਇੰਡੀਆ ਦੇ ਉੱਤੇ ਸਵਾਲ ਬੜੇ ਖੜੇ ਹੋਏ ਆ ਤੇ ਤੋਏ ਤੋਏ ਵੀ ਬਹੁਤ ਹੋਈ ਆ। ਫਿਰ ਨਿੱਤ ਕਦੇ ਸੱਤ ਫਲਾਈਟਾਂ ਇੰਟਰਨੈਸ਼ਨਲ ਰੱਦ ਹੋ ਗਈਆਂ, ਕਦੇ ਤਿੰਨ ਹੋ ਗਈਆਂ, ਕਦੇ ਨੌ ਹੋ ਗਈਆਂ। ਆਹ ਨਿੱਤ ਦਾ ਹੀ ਚੱਕਰ ਪੈ ਗਿਆ ਤੇ ਹੁਣ ਪਤਾ ਲੱਗਾ ਵੀ ਏਅਰ ਇੰਡੀਆ ਦੇ ਵੱਲੋਂ ਆਪਣੀਆਂ ਫਲਾਈਟਾਂ ਦੀ ਗਿਣਤੀ ਵਿੱਚ ਕਟੌਤੀ ਕੀਤੀ ਜਾ ਰਹੀ ਹੈ।
ਸੋਸ਼ਲ ਮੀਡੀਆ ਦੇ ਜਿਹੜੇ ਕਜੀਏ ਕਲੇਸ਼ ਤੇ ਹੋਰ ਜਿਹੜੀ ਇਹਨਾਂ ਦੀ ਆਪਸੀ ਗੱਲਬਾਤ ਤੇ ਫੋਲੋਅਰ ਘਟਣ ਵਧਣ ਦੇ ਚੱਕਰ ਦੇ ਵਿੱਚ ਕਾਫੀ ਹੁਣ ਲੋਕਾਂ ਦੇ ਵਿੱਚ ਉਪਰਾਮਤਾ ਪੈਦਾ ਹੋਈ ਲੱਗਦੀ ਹੈ। ਹੁਣ ਆਹ ਕੀ ਗੱਲ ਹੋਈ ਵੀ Instagram ਤੋਂ ਫੋਲੋਅਰ ਘਟ ਗਏ, ਪਤੀ ਪਤਨੀ ਦੇ ਵਿਚਕਾਰ ਆਪਸ ਵਿੱਚ ਹੀ ਕੋਈ ਝਗੜਾ ਪੈ ਗਿਆ?
ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਲੋਕ ਮੈਨੂੰ ਲੱਗਦਾ ਵੀ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਬਹੁਤ ਹੋ ਗਏ ਆ। ਭਾਵੇਂ ਘਰ ਦੇ ਵਿੱਚ ਕਿਸੇ ਨਾਲ ਬਣਦੀ ਨਾ ਹੋਵੇ, ਰਿਸ਼ਤੇਦਾਰੀ ਨਾਲ ਭਾਵੇਂ ਨਾ ਬਣੇ, ਦੋਸਤ ਨਾਲ ਕਿਸੇ ਨਾਲ ਨਾ ਬਣੇ, ਪਰ ਲੋਕ ਇਹ ਵੇਖ ਕੇ ਖੁਸ਼ ਹੋਈ ਜਾਂਦੇ ਮੇਰੇ ਫੋਲੋਅਰ ਕਿੰਨੇ ਆ, ਮੇਰੇ ਵਿਊ ਕਿੰਨੇ ਆ, ਮੈਨੂੰ ਲਾਈਕ ਕਿੰਨਿਆਂ ਨੇ ਕਰ ਲਿਆ। ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ, ਹਾਲਾਂਕਿ ਮੈਂ ਕਿਸੇ ਨੂੰ ਮਾਰਨ ਦੇ ਹੱਕ ਦੇ ਵਿੱਚ ਨਹੀਂ ਗਾ, ਅਸ਼ਲੀਲਤਾ ਦੇ ਖਿਲਾਫ ਆ। ਉਹ ਕਮਲ ਕੌਰ ਦੇ ਫੋਲੋਅਰ ਤਾਂ ਜਿਹੜੇ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਸੀ, ਤੇ ਜਦੋਂ ਉਹਦਾ ਸੰਸਕਾਰ ਕੀਤਾ ਗਿਆ ਉਦੋਂ ਬੰਦੇ ਤਿੰਨ ਸੀ।
ਹੂੰ
ਉਦੋਂ ਕੋਈ ਹੋਰ ਵੀ ਨਹੀਂ ਆਇਆ, ਚੌਥਾ ਕੋਈ ਪਰਿਵਾਰ ਦੇ ਮੈਂਬਰਾਂ ਤੋਂ ਬਿਨਾਂ ਨਹੀਂ ਆਇਆ। ਇੱਕ ਭਰਾ ਸੀ, ਇੱਕ ਮਾਂ ਸੀ, ਇੱਕ ਹੋਰ ਸੀ ਕੋਈ, ਤੇ ਤਿੰਨ ਜਣਿਆਂ ਨੇ ਸੰਸਕਾਰ ਕੀਤਾ ਉਹਦਾ। ਜਿਹੜੇ ਫੋਲੋਵਰ ਫੂਲਵਰ ਦੇ ਚੱਕਰ ਦੇ ਵਿੱਚ ਕਦੇ ਉਹਦੇ ਨਾਲ ਭਿੜ ਗਏ, ਕਦੇ ਯਾਵਾਂ ਦਾ ਭਿੜ ਉਧਰ ਨੂੰ ਮਾਰਤਾ, ਕਦੇ ਠੋਲਾ ਉਧਰ ਨੂੰ ਛੱਡਤਾ। ਉਹਨਾਂ ਨੂੰ ਵੀ ਬੇਨਤੀ ਹੈ ਜੀ ਕਿ ਭਾਈ ਆਪਦਾ ਕੰਮ ਕਰਿਆ ਕਰੋ, ਨਿੱਠ ਕੇ ਕੰਮ ਕਰਿਆ ਕਰੋ, ਜੇ ਕੰਟੈਂਟ ਬਣਾਉਣਾ ਚੱਜ ਦਾ ਬਣਾਇਆ ਕਰੋ, ਤੇ ਭਾਈ ਸੱਭਿਅਕ ਸ਼ਬਦਾਵਲੀ ਵਰਤਿਆ ਕਰੋ ਤੇ ਗਾਲ ਦੁੱਪੜ ਦੀ ਵਰਤੋਂ ਨਾ ਕਰਿਆ ਕਰੋ, ਬੰਦੇ ਬਣ ਕੇ ਵਿਚਰਨਾ ਸ਼ੁਰੂ ਕਰੀਏ। ਪਰ ਲੋਕਾਂ ਦੇ ਦਿਮਾਗ ਦੇ ਉੱਤੇ ਇਹ ਫੋਲੋਵਰ ਵਧਾਉਣ ਦਾ, Instagram ਦਾ, ਰੀਲਾਂ ਦਾ ਕੈਸਾ ਭੂਤ ਸਵਾਰ ਆ। ਇਹ ਯੂਪੀ ਦੇ ਬਦਾਯੂੰ ਜ਼ਿਲ੍ਹੇ ਤੋਂ ਖਬਰ ਆਈ ਆ। ਇੱਥੇ ਇੱਕ ਔਰਤ ਆ ਨਿਸ਼ਾ, ਉਹ ਆਪਦੇ ਘਰ ਵਾਲੇ ਦੀ ਨਿਸ਼ਾ ਪੱਟਣ ਨੂੰ ਫਿਰਦੀ ਆ। ਉਹਨੇ ਜਾ ਕੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ, ਕਹਿੰਦੀ ਮੇਰੇ Instagram ਦੇ ਦੋ ਅਕਾਊਂਟ ਆ, ਇਹਨਾਂ ਦੋਵਾਂ ਦੇ ਉੱਤੇ ਬਹੁਤ ਸਾਰੇ ਫੋਲੋਵਰ ਸੀ।
ਮੈਂ ਰੀਲਾਂ ਬਣਾ ਬਣਾ ਪਾਉਂਦੀ ਸੀ ਤੇ ਮੇਰੇ ਫੋਲੋਅਰ ਨਿਹਾਲ, ਤੇ ਘਰ ਵਾਲੇ ਨੇ ਮੇਰੇ ਨੇ ਤੋਂ ਰੋਕਤਾ, ਕਹਿੰਦੇ ਵੀ ਤੂੰ ਘਰ ਦਾ ਕੰਮ ਵੀ ਕਰਿਆ ਕਰ, ਤੇ ਮੈਨੂੰ ਰੀਲਾਂ ਬਣਾਉਣ ਤੋਂ ਰੋਕਦਾ ਹੁਣ, ਜਿਹਦੇ ਕਰਕੇ ਮੇਰੇ ਫੋਲੋਅਰ ਦੀ ਗਿਣਤੀ ਘਟ ਗਈ, ਕਿਰਪਾ ਕਰਕੇ ਇਹਨੂੰ ਸਜ਼ਾ ਸੁਣਾਈ ਜਾਵੇ। ਪੁਲਿਸ ਹੁਣ ਦੋਵਾਂ ਨੂੰ ਬਿਠਾ ਕੇ ਕਾਉਂਸਲਿੰਗ ਕਰਦੀ ਆ। ਮਤਲਬ ਇਹ ਆ ਵੀ ਸਾਡੀ ਜ਼ਿਹਨੀਅਤ ਇੰਨੀ ਕਮਜ਼ੋਰ ਹੋ ਗਈ ਆ, ਅਸੀਂ ਦਿਮਾਗੀ ਤੌਰ ਤੇ ਇੰਨੇ ਪੈਦਲ ਹੋ ਗਏ ਆ ਵੀ ਭਾਵੇਂ ਘਰ ਉੱਜੜ ਜੇ, ਭਾਵੇਂ ਕੁਛ ਹੋ ਜੇ, ਪਰ ਸਾਡੇ ਫੋਲੋਅਰ ਠੀਕ ਰਹਿਣੇ ਚਾਹੀਦੇ ਆ ਜੀ।
ਹੂੰ ਅੱਛਾ, ਅਹਿਮਦਾਬਾਦ ਵਾਲਾ ਜਿਹੜਾ ਕ੍ਰੈਸ਼ ਹੋਇਆ ਸੀ, ਜਹਾਜ਼ ਡਿੱਗ ਪਿਆ ਸੀ ਹੋਸਟਲ ਤੇ, ਉਹਦੇ ਬਲੈਕ ਬਾਕਸ ਨੂੰ ਅਮਰੀਕਾ ਕਦੇ ਭੇਜਿਆ ਜਾ ਰਿਹਾ, ਉੱਥੇ ਐਨਾਲਾਈਜ਼ ਨਹੀਂ ਕਰ ਸਕਦੇ?
ਦੇਖੋ, ਇਹ ਨਾ ਅਸਲ ਦੇ ਵਿੱਚ ਸੜ ਇੰਨਾ ਗਿਆ, ਇਹਦੇ ਜਿਹੜਾ ਜਹਾਜ਼ ਦਾ ਬਲੈਕ ਬਾਕਸ ਹੁੰਦਾ ਨਾ, ਇਹਦੇ ਦੋ ਹਿੱਸੇ ਹੁੰਦੇ, ਇੱਕ ਨੂੰ ਕਹਿੰਦੇ ਸੀ ਵੀ ਆਰ, ਦੂਜੇ ਨੂੰ ਕਹਿੰਦੇ ਐਫ ਡੀ ਆਰ। ਇੱਕ ਹੁੰਦਾ ਕਾਕਪਿਟ ਵਾਇਸ ਰਿਕਾਰਡਰ, ਦੂਜਾ ਹੈਗਾ ਜੀ ਫਲਾਈਟ ਡਾਟਾ ਰਿਕਾਰਡਰ। ਇਹਨਾਂ ਦੋਵਾਂ ਨੂੰ ਹੀਟ ਦੇ ਕਰਕੇ, ਅੱਗ ਦੇ ਕਰਕੇ ਇੰਨਾ ਨੁਕਸਾਨ ਪਹੁੰਚ ਗਿਆ ਵੀ ਭਾਰਤ ਦੇ ਵਿੱਚ ਇਹਦਾ ਡਾਟਾ ਰਿਕਵਰ ਕਰਨ ਦਾ ਤਰੀਕਾ ਹੀ ਹੈ ਨਹੀਂਗਾ, ਕੋਈ ਸਾਡੇ ਕੋਲ ਵਿਧੀ ਹੀ ਹੈ ਨਹੀਂ, ਕਿਉਂਕਿ ਇਹ ਜਿਹੜਾ ਡਾਟਾ ਰਿਕਵਰ ਜੇ ਕੀਤਾ ਜਾ ਸਕਦਾ ਤਾਂ ਸ਼ਾਇਦ ਅਮਰੀਕਾ ਦੇ ਵਿੱਚ ਹੋਵੇ, ਉਹ ਵੀ ਸ਼ਾਇਦ ਆ। ਇਸੇ ਕਰਕੇ ਹੁਣ ਜਿਹੜਾ ਇਹ ਹੈਗਾ ਬਲੈਕ ਬਾਕਸ, ਇਹਨੂੰ ਅਮਰੀਕਾ ਦੀ ਨੈਸ਼ਨਲ ਤੇ ਉਹਨੂੰ ਕੀ ਕਹਿੰਦੇ ਜੀ ਟਰਾਂਸਪੋਰਟੇਸ਼ਨ ਸੇਫਟੀ ਬੋਰਡ, ਉਹਨੂੰ ਕਹਿੰਦੇ ਐਨ ਟੀ ਐਸ ਬੀ, ਉਸ ਲੈਬ ਦੇ ਵਿੱਚ ਭੇਜਣ ਦੀ ਤਿਆਰੀ ਕੀਤੀ ਗਈ ਆ। ਨਾਲ ਸਰਕਾਰੀ ਅਫਸਰ ਵੀ ਜਾਣਗੇ ਤਾਂ ਜੋ ਸੁਰੱਖਿਆ ਤੇ ਜਿਹੜੀ ਉਹ ਕਹਿ ਵੀ ਗੁਪਤਤਾ ਇਹ ਬਰਕਰਾਰ ਰਵੇ। ਸੋ ਵੇਹਨੇ ਭਾਈ ਕੀ ਬਣਦਾ ਇਹਦੇ ਵਿੱਚੋਂ, ਕੀ ਨਿਕਲ ਕੇ ਆਉਂਦਾ, ਪਰ ਭਾਰਤ ਦੇ ਵਿੱਚ ਹੱਥ ਖੜੇ ਆ, ਇੱਥੇ ਕੁਛ ਨਹੀਂ ਵੱਟਿਆ ਜਾਣਾ ਜੀ।
ਆਮ ਤੌਰ ਤੇ ਟਹਿਣਾ ਜੀ, ਡਾਕਟਰ ਨਸ਼ੇ ਛਡਵਾਉਂਦੇ ਆ। ਆਹ ਕਿਹੜਾ ਡਾਕਟਰ ਜਿਹੜਾ ਆਪ ਨਸ਼ੇ 'ਚ ਗੁਲਤਾਨ ਰਹਿੰਦਾ ਸੀ? ਇਹ ਹੈ ਵੀ ਡਾਕਟਰ ਜਾਂ ਕਿ ਕੰਪਾਊਂਡਰ ਤੋਂ ਉਹ ਜਿਹੜੀ ਪ੍ਰੈਕਟਿਸ ਕਰਨ ਵਾਲੇ ਆਰ ਐਮ ਪੀ ਨੇ ਉਹ ਸੀ?
ਸਿੰਘ ਸਾਹਿਬ, ਸੁੱਖ ਨਾਲ ਇਹ ਡਾਕਟਰੀ ਹੈ ਤੇ ਦੁੱਖ ਨਾਲ ਇਹ ਨਸ਼ੇ ਦਾ ਆਦੀ ਹੈ। ਇਹ ਜਲੰਧਰ ਦੇ ਵਿੱਚ ਦਕੂਹਾ ਖੇਤਰ ਆ ਜਿਹੜਾ, ਦਕੂਹਾ ਦੇ ਵਿੱਚ ਇੱਕ ਹਸਪਤਾਲ ਆ ਤੇ ਆਪਦੇ ਕੈਬਨ ਦੇ ਵਿੱਚ ਬੈਠਾ ਨਾ ਜਿਹੜਾ ਪੰਨੀ ਜਿਹਦੇ ਨਾਲ ਪਤਾ ਨਹੀਂ ਕਿਵੇਂ ਨਸ਼ਾ ਕਰਦੇ ਹੋਣੇ ਚਿੱਟਾ, ਉਹ ਚਿੱਟੇ ਦੀ ਵਰਤੋਂ ਕਰ ਰਿਹਾ ਸੀ ਤੇ ਇੱਕ ਔਰਤ ਆ ਜਿਹੜੀ ਉਹਨੇ ਇਹਨੂੰ ਦੇਖ ਲਿਆ, ਉਹਨੇ ਇਹਨੂੰ ਰੋਕਿਆ ਤੇ ਇਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ। ਇਹਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਡਾਕਟਰ ਇਹਨਾਂ ਲੜ ਪਿਆ, ਕਹਿੰਦਾ ਵੀ ਤੂੰ ਵੀਡੀਓ ਬੰਦ ਕਰ। ਉਹ ਕਹਿੰਦੀ ਵੀ ਜਿਹੜੇ ਤੁਹਾਡੇ ਲੱਛਣ ਆ, ਤੁਸੀਂ ਤਾਂ ਆਪ ਹੀ ਨਸ਼ੇ ਕਰਦੇ, ਤੁਸੀਂ ਲੋਕਾਂ ਨੂੰ ਨਸ਼ਾ ਮੁਕਤ ਕਿਵੇਂ ਕਰੋਗੇ, ਤੁਸੀਂ ਲੋਕਾਂ ਦੀ ਕਿਵੇਂ ਜ਼ਿੰਦਗੀ ਬਚਾ ਸਕਦੇ ਆ? ਪਰ ਕਹਿੰਦੇ ਜੀ ਇਹਨੇ ਫਿਰ ਵੱਟ ਕੇ ਔਰਤ ਦੇ ਮੂੰਹ ਵਿੱਚ ਚਪੇੜ ਮਾਰੀ ਤੇ ਹੁਣ ਇਹ ਵੀਡੀਓ ਵਾਇਰਲ ਹੋ ਗਈ ਆ ਤੇ ਡਾਕਟਰ ਬਲਬੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮਹਿਕਮੇ ਦੇ ਮੰਤਰੀ ਆ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਗਈ ਆ ਤੇ ਪਤਾ ਲੱਗਾ ਜੀ ਕਿ ਹੁਣ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਦੀ ਇਨਕੁਆਇਰੀ ਕਰਕੇ ਤੇ ਭਾਈ ਇਹਦੇ ਖਿਲਾਫ ਬਣਦੀ ਸਰਦੀ ਕਾਰਵਾਈ ਕਰਾਂਗੇ।
ਅੱਛਾ, ਜਿਹੜੀ ਪੰਜਾਬ ਦੀ ਪੋਲਿਟਿਕਸ ਹੈ, ਇਹਦੇ ਵਿੱਚ ਜਿਹੜੀ ਗੱਠਜੋੜ ਤੇ ਹੋਰ ਭੰਨ ਤੋੜ ਦੇ ਜ਼ਿਕਰ ਹੁੰਦੇ ਰਹੇ ਨੇ, ਤੇ ਹੁਣ ਮੈਂ ਸੁਣ ਰਿਹਾ ਕਿ ਅਕਾਲੀ ਭਾਜਪਾ ਤਕਰੀਬਨ ਤਕਰੀਬਨ ਗੱਠਜੋੜ ਹੋ ਚੁੱਕਾ।
ਹਾਂ ਬਿਲਕੁਲ, ਲਗਭਗ ਹੋ ਹੀ ਚੁੱਕਾ ਜੀ, ਇਹ ਹੋ ਹੀ ਜਾਣਾ ਸਿੰਘ ਸਾਹਿਬ। ਇਹ ਐਵੇਂ ਚਲੋ ਉਹ ਨਾ ਹੁੰਦਾ ਵੀ ਜਿਵੇਂ ਅੜੀਆਂ ਆਈਆਂ ਕਰਨੀਆਂ, ਨਖਰੇ ਜਿਹੇ ਦਿਖਾਉਣੇ, ਵੀ ਜਿਵੇਂ ਤੀਜੇ ਕੁ ਦਿਨ ਕਿਸੇ ਨੇ ਕਹਿ ਦੇਣਾ ਕੱਲੇ ਕੱਲੇ ਚੋਣ ਲੜਾਂਗੇ, ਵੀ ਤੁਹਾਨੂੰ ਕੱਲੇ ਕੱਲੇ ਨੂੰ ਪੁੱਛਣਾ ਕਿਹਨੇ? ਗੱਲ ਤਾਂ ਇਹ ਹੈ ਜੀ, ਨਾ ਬੀਜੇਪੀ ਨੂੰ ਕੱਲਿਆਂ ਨੂੰ ਕਿਸੇ ਨੇ ਪੁੱਛਣਾ, ਨਾ ਅਕਾਲੀਆਂ ਨੂੰ ਕੱਲਿਆਂ ਨੂੰ ਕਿਸੇ ਨੇ ਪੁੱਛਣਾ। ਜਿਹਨੂੰ ਕੋਈ ਭੁਲੇਖਾ ਹੋਵੇ ਉਹ ਤੇਈ ਤਰੀਕ ਨੂੰ ਪਤਾ ਲੱਗ ਜਾਊਗਾ ਵੀ ਭਾਈ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇਕਰ ਬੀਜੇਪੀ ਨੂੰ ਵੋਟਾਂ ਬਾਹਲੀਆਂ ਨਾ ਪਈਆਂ ਤਾਂ ਬੀਜੇਪੀ ਨੇ ਅਕਾਲੀ ਦਲ ਦੇ ਨਾਲ ਆਪਦੀਆਂ ਵੋਟਾਂ ਜੋੜ ਕੇ ਸੋਚਣਾ ਵੀ ਭਾਈ ਜੇ ਇਕੱਠੇ ਹੁੰਦੇ ਤਾਂ ਵੋਟਾਂ ਸਾਡੀਆਂ ਇੰਨੀਆਂ ਹੋ ਜਾਂਦੀਆਂ। ਅਕਾਲੀ ਦਲ ਨੂੰ ਵੀ ਇਕੱਲੇ ਨੂੰ ਕੋਈ ਨਹੀਂ ਪੁੱਛਦਾ, ਬੀਜੇਪੀ ਨੂੰ ਵੀ ਇਕੱਲੇ ਕੋਈ ਨਹੀਂ ਪੁੱਛਦਾ। ਬੀਜੇਪੀ ਦੇ ਕਈ ਪੰਜਾਬ ਦੇ ਆਗੂ ਚਾਹੁੰਦੇ ਜੀ ਅਕਾਲੀ ਦਲ ਨਾਲ ਗੱਠਜੋੜ ਹੋ ਜੇ, ਅਕਾਲੀ ਦਲ ਵੈਸੇ ਹੀ ਚਾਹੁੰਦਾ ਵੀ ਭਾਈ ਸਾਡਾ ਕਿਸੇ ਨਾਲ ਗੱਠਜੋੜ ਹੋ ਜੇ, ਤੇ ਉਦਾਂ ਅੜੀਆਂ ਜਿਹੀਆਂ ਕਰਦੇ ਜਿਵੇਂ ਅਕਾਲੀ ਦਲ ਵਾਲੇ ਕਹਿੰਦੇ ਹੁੰਦੇ ਵੱਡੇ ਭਰਾ ਦੀ ਭੂਮਿਕਾ ਅਸੀਂ ਅਦਾ ਕਰਾਂਗੇ, ਆਪਾਂ ਨੂੰ ਕੋਈ ਛੋਟਾ ਬਣਾ ਕੇ ਲੈ ਲਵੇ ਤਾਂ ਵੀ ਕੋਈ ਚੱਕਰ ਨਹੀਂ। ਉਧਰੋਂ ਬੀਜੇਪੀ ਨੂੰ ਵੀ ਪਤਾ ਜੀ ਸਾਡਾ ਇਕੱਲੇ ਇਕੱਲੇ ਕੁਝ ਨਹੀਂ ਵੱਟਿਆ ਜਾਣਾ। ਸੋ ਇਹ ਗੱਠਜੋੜ ਹੋਣਾ, ਇਹ ਬੀਜੇਪੀ ਦੇ ਸੀਨੀਅਰ ਨੇਤਾਵਾਂ ਦੇ ਵੱਲੋਂ ਦਬਵੀਂ ਸੁਰ ਦੇ ਵਿੱਚ ਗੱਲ ਕਹੀ ਜਾ ਰਹੀ ਹੈ ਜੀ।
ਅੱਛਾ, ਮੱਕੀ ਦੀ ਫਸਲ ਦਾ ਵੀ ਹੁਣ ਘੱਟੋ ਘੱਟ ਸਮਰਥਨ ਮੁੱਲ ਮਿਲਿਆ ਕਰੂਗਾ ਜਾਂ ਮਿਲਣ ਦੀ ਮੰਗ ਉੱਠੀ ਹੈ?
ਨਹੀਂ, ਮੰਗ ਉੱਠੀ ਹੈ ਜੀ। ਇਹ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਮੱਕੀ ਦੀ ਫਸਲ ਖਰੀਦਣ ਨੂੰ ਯਕੀਨੀ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਅਸਫਲ ਹੈ। ਵੀਹ ਸੌ ਪੱਚੀ ਛੱਬੀ ਦੇ ਲਈ ਮੱਕੀ ਦੀ ਫਸਲ ਦਾ ਘੱਟੋ ਘੱਟ ਸਮਰਥਨ ਮੁੱਲ ਚੌਵੀ ਸੌ ਰੁਪਈਆ, ਤੇ ਉਹ ਕਹਿੰਦੇ ਜੀ ਕਿ ਤੇਰਾਂ ਸੌ ਰੁਪਈਆ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜੀ ਆ ਨਮੀ ਵਾਲੀ ਮੱਕੀ ਵਿਕ ਰਹੀ ਆ, ਤੇ ਸੁੱਕੀ ਮੱਕੀ ਇਸ ਵੇਲੇ ਉੱਨੀ ਸੌ ਰੁਪਈਆ ਕੁਇੰਟਲ ਵਿਕ ਰਹੀ ਆ। ਉਹ ਕਹਿੰਦੇ ਵੀ ਭਾਈ ਸਰਕਾਰ ਨੂੰ ਚਾਹੀਦਾ ਵੀ ਇਹਨੂੰ ਸਮਰਥਨ ਮੁੱਲ ਦੇ ਉੱਤੇ ਵੇਚਣਾ ਯਕੀਨੀ ਬਣਾਇਆ ਜਾਵੇ।
ਤੇ ਓਵਰਡੋਜ਼ ਨਾਲ ਹੋਈ ਮੌਤ ਦੇ ਬਾਰੇ ਕੋਈ ਜਾਣਕਾਰੀ ਆਈ?
ਹਾਂ ਬਿਲਕੁਲ ਜੀ ਬਿਲਕੁਲ, ਓਵਰਡੋਜ਼ ਦੇ ਕਰਕੇ ਤੇ ਦੋ ਦਿਨਾਂ ਦੇ ਵਿੱਚ ਦੋ ਮੌਤਾਂ ਹੋਈਆਂ ਤਰਨਤਾਰਨ ਦੇ ਵੱਲ। ਇਹ ਉਸ ਵੇਲੇ ਹੋਈਆਂ ਜਦੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਪੰਜਾਬ ਦੇ ਵਿੱਚੋਂ ਨਸ਼ੇ ਮੁੱਕ ਗਏ ਜਾਂ ਮੁਕਾ ਦਿੱਤੇ ਗਏ। ਤਰਨਤਾਰਨ ਦੇ ਵਿੱਚ ਪਿੰਡ ਫਤਿਹਾਬਾਦ ਆ, ਇੱਥੇ ਵਾਲਮੀਕ ਕਲੋਨੀ ਦੇ ਵਿੱਚ ਓਵਰਡੋਜ਼ ਦੇ ਕਰਕੇ ਇੱਕ ਮੁੰਡੇ ਦੀ ਮੌਤ ਹੋਈ ਹੈ, ਛੱਬੀ ਸਾਲ ਦਾ ਮੁੰਡਾ ਸੰਜੂ, ਤੇ ਚਾਲੀ ਸਾਲ ਦਾ ਪ੍ਰਤਾਪ ਸਿੰਘ। ਇਹਦੀ ਦੋ ਦਿਨ ਪਹਿਲਾਂ ਇਸੇ ਬਸਤੀ ਦੇ, ਇਸੇ ਪਿੰਡ ਦੇ ਨੌਜਵਾਨ ਦੀ ਜਿਹੜੀ ਆ ਉਹ ਨਸ਼ੇ ਦੇ ਕਰਕੇ ਮੌਤ ਹੋਈ ਹੈ। ਸੋ ਇਲਾਕੇ ਦੇ ਵਿੱਚ ਇਸ ਵੇਲੇ ਮਾਹੌਲ ਬੜਾ ਉਦਾਸੀ ਵਾਲਾ ਤੇ ਚਿੱਟੇ ਦੀ ਲਿਪਤ ਦੇ ਵਿੱਚ ਲੋਕ ਹੈਗੇ ਆ, ਬਾਕੀ ਨਸ਼ਿਆਂ ਦੇ ਵਿੱਚ ਬਿਲਕੁਲ ਉਵੇਂ ਜਕੜੇ ਹੋਏ ਆ। ਤੇ ਹਾਲੇ ਤੱਕ ਆਪਾਂ ਇਹ ਗੱਲ ਕਹਿੰਦੇ ਵੀ ਪੰਜਾਬ ਦੇ ਵਿੱਚ ਨਸ਼ੇ ਮੁੱਕ ਗਏ ਜਾਂ ਮੁਕਾ ਦਿੱਤੇ, ਪਰ ਲਗਾਤਾਰ ਓਵਰਡੋਜ਼ ਦੇ ਕਰਕੇ ਲੋਕ ਮਰ ਰਹੇ ਜੀ।
ਤੇ ਬਾਕੀ ਪੰਜਾਬ ਦੇ ਵਿੱਚ ਮੌਨਸੂਨ ਪੌਣਾ ਕਦੋਂ ਪਹੁੰਚਣੀ ਹੈ ਜੀ?
ਇਹ ਜੀ ਐਤਕੀ ਸੱਤ ਅੱਠ ਦਿਨ ਪਹਿਲਾਂ ਮੌਨਸੂਨ ਪੌਣਾ ਆ ਜਾਣੀਆਂ, ਜਿਵੇਂ ਕਿ ਮੌਸਮ ਵਿਭਾਗ ਨੇ ਕਿਹਾ। ਮਤਲਬ ਇਹ ਜੀ ਕਿ ਇਸ ਮਹੀਨੇ ਦੇ ਵਿੱਚ ਵਿੱਚ ਹੀ ਆ ਜਾਣੀਆਂ, ਅੱਧ ਜਿਹੜੇ ਆ ਕਹਿ ਲਈਏ ਵੀ ਪੱਚੀ ਛੱਬੀ ਤਰੀਕ ਤੱਕ। ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਅੱਜ ਪੰਜਾਬ ਦੇ ਵਿੱਚ ਮੀਂਹ ਕਿਤੇ ਨਹੀਂ ਪਿਆ, ਪਰ ਜਿਵੇਂ ਗੁੰਮਸੁੰਮ ਜਿਹਾ ਮੌਸਮ ਸੀਗਾ ਤੇ ਉਹਦੇ ਕਰਕੇ ਜਿਹੜੀ ਉਹ ਚਿਪਚਿਪਾਹਟ ਜੀ ਸੀਗੀ। ਮੌਸਮ ਵਿਭਾਗ ਕਹਿੰਦਾ ਜੀ ਬਾਈ ਤੇ ਤੇਈ ਤਰੀਕ ਨੂੰ ਪੰਜਾਬ ਦੇ ਵਿੱਚ ਜ਼ਬਰਦਸਤ ਮੀਂਹ ਪੈਣ ਦੀ ਆਸ ਹੈ ਜੀ।
ਹੂੰ ਹੂੰ ਤੇ ਲੁਧਿਆਣੇ ਦੇ ਨਤੀਜੇ ਵੀ ਤੇਈ ਤਰੀਕ ਨੂੰ ਆਉਣੇ ਆ।
ਬਿਲਕੁਲ ਜੀ ਬਿਲਕੁਲ, ਤੇਈ ਨੂੰ ਨਤੀਜੇ ਆਉਣੇ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।